ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੰਨਣ ਆ ਗਿਆ ਸੱਜਣੋ, ਨੇੜੇ ਬਾਬਾ ਬੀੜ ਬੁੱਢਾ ਸਾਹਿਬ ਰਹਿ ਜਾਂਦਾ, ਝਬਾਲ ਬਿਲਕੁਲ ਨਜ਼ਦੀਕ ਰਹਿ ਜਾਂਦਾ ਇੱਥੋਂ। ਤੇ ਮੰਨਣ ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਆ ਗਿਆ ਸੱਜਣੋ। ਤੇ ਘਰੇਲੂ ਪਰਿਵਾਰ ਦੇ ਕੋਲੇ ਘਰੇ ਹੀ ਪਸ਼ੂ ਰੱਖੇ ਹੋਏ ਆ ਤੇ ਉਹਨਾਂ ਦੇ ਵਿੱਚੋਂ ਇੱਕ ਇਹ ਮੱਝ ਵਿਕਰੀ ਵਾਲੀ ਆ ਸੱਜਣੋ। ਵੀਰ ਆਪ ਬਾਹਰ, ਜਿੰਨੀ ਕੁ ਮੈਨੂੰ ਡਿਟੇਲ ਮਿਲੀ ਉਹ ਤੁਹਾਡੇ ਨਾਲ ਮੈਂ ਸਾਂਝੀ ਕਰ ਦੂੰਗਾ। ਤੋਰ ਤਾਰ ਕੇ ਵਿਖਾ ਦਿਆਂਗੇ। ਬਹੁਤ ਚੰਗਾ ਰਿਕਾਰਡ ਮੈਂਹ ਦਾ ਦੁੱਧ ਆ। ਵੀਰ ਦੇ ਦੱਸਣ ਮੁਤਾਬਕ 18 ਤੋਂ 20 ਸੇਰੀ ਮੈਂਹ ਆ, ਜਿਹੜੀ ਤੁਹਾਨੂੰ ਮੰਨਣ ਪਿੰਡ ਚੋਂ ਵਿਖਾਉਣੀ ਆ। ਵੇਖਿਓ ਵੀਡੀਓ ਐਂਡ ਤੱਕ, ਤੋਰ ਤਾਰ ਕੇ ਵੇਖਾਂਗੇ, ਰੇਟ ਵੀਡੀਓ 'ਚ ਹੋਊਗਾ। ਜਿਹੜੇ ਭਰਾ ਦੇ ਪਸੰਦ ਆ ਗਈ ਉਹ ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰ ਸਕਦਾ। ਉਹਦਾ ਧੰਨਵਾਦ, ਜੁੜਿਓ ਐਂਡ ਤੱਕ। ਸੱਜਣੋ, ਇੱਕ ਹਫ਼ਤੇ ਦੀ ਰੇਂਜ 'ਚ 10 ਦਿਨ ਮੈਂਹ ਨੇ ਹਜੇ ਲੈਣੇ ਆ ਤੇ ਲੇਵਾ ਭਾਂਡਾ ਹੁਣ ਵੀ ਚੈੱਕ ਕਰ ਲਿਓ, ਬਹੁਤ ਸ਼ਾਨਦਾਰ ਲੇਵਾ ਭਾਂਡਾ। ਸੂਆ ਤੀਸਰਾ ਜਿਹੜਾ ਐਤਕੀ ਸੂ ਰਹੀ ਆ, ਦੂਜੇ ਸੂਏ ਨੇ ਇਹਨਾਂ ਦੀ ਸੇਵਾ ਤੇ 18 ਖੁੱਲਾ ਦੁੱਧ ਚਵਾਇਆ ਗਿਆ ਸੱਜਣੋ। ਬਹੁਤ ਵੱਡੇ ਬਾਡੀ ਸਟਰਕਚਰ ਦੀ, ਮੋਹਰਾ ਦੀ ਚੰਗੀ ਮੈਂਹ ਆ। ਤੇ ਸੱਜਣੋ ਦੇਖਿਓ ਕੱਦ ਕਾਠ, ਕੋਈ ਨਹੀਂ ਇੱਥੇ ਹੀ ਬੰਨ੍ਹ ਲਾ। ਥੋੜੀ ਮੱਝ ਨਾ ਡਰਦੀ ਆ ਕਿਉਂਕਿ ਘਰੇ ਬੁੜੀਆਂ ਤੇ ਵੀਰ ਆਪ ਬਾਹਰ ਆ। ਉਹਦਾ ਹੀ ਤੁਹਾਨੂੰ ਮੈਂ ਨੰਬਰ ਦੇਵਾਂਗਾ, WhatsApp ਤੇ ਕਾਲ ਹੋਣੀ ਆ। ਜਿਹੜਾ ਸੱਜਣ ਵੀ ਇਹਦਾ ਚਾਹਵਾਨ ਹੋਇਆ ਉਹ ਉੱਥੇ ਗੱਲ ਕਰਕੇ ਇਹ ਮੈਂਹ ਖਰੀਦ ਸਕਦਾ। ਦੇਖੋ, ਬਾਹਲੀ ਲੰਬੀ ਨਹੀਂ, ਥੋੜੀ ਡਰ ਗਈ ਆ। ਲੇਵੇ ਭਾਂਡੇ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਸ਼ਾਨਦਾਰ ਆ। ਬੜੇ ਚੰਗੇ ਏਰੀਏ ਦੀ ਮੈਂਹ ਆ ਤੇ ਬੜਾ ਚੰਗਾ ਦੁੱਧ ਦੱਸਿਆ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਤਾ ਵੀ ਸੂਆ ਐਤਕੀ ਤੀਜਾ, ਦੂਜੇ ਸੂਏ ਜਿਹੜਾ ਦੁੱਧ ਇਹਨੇ ਕਰਮਾਂ ਵਾਲੀ ਨੇ 18 ਦਿੱਤਾ ਹੋਇਆ। ਸ਼ਾਨਦਾਰ ਮੈਂਹ ਖਰੀਦਣ ਲਈ ਪਿੰਡ ਮੰਨਣ ਪਹੁੰਚਣਾ ਪੈਣਾ ਤੁਹਾਨੂੰ ਸੱਜਣੋ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਬਾਬਾ ਬੁੱਢਾ ਸਾਹਿਬ ਦੇ ਬਿਲਕੁਲ ਨਜ਼ਦੀਕ ਝਬਾਲ, ਉੱਥੇ ਖੜੀ ਏ ਮੈਂਹ। ਸ਼ਾਨਦਾਰ ਮੈਂਹ, ਜਿਹੜੇ ਭਰਾ ਨੇ ਖਰੀਦਣੀ ਹੋਈ ਨੰਬਰ ਵੀਰ ਦਾ ਦੇ ਦਿੰਨੇ ਆ, ਕਰ ਲਿਓ ਸੰਪਰਕ। ਧੰਨਵਾਦ ਆ ਵੀਡੀਓ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।